ਅੱਜ ਜਿਹੜਾ ਯੋਧ ਨਸ਼ਾ ਵਿਰੁੱਧ ਮੁਹਿੰਮ ਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਫਰੋਜ਼ਪੁਰ ਪੁਲਿਸ ਨੂੰ ਜਿਸ ਦੇ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਕੁੜੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁਛਗਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਨੂੰ ਸਾਡੇ ਸਾਰੀ ਤਫਤੀਸ਼ ਕਰਦੇ ਹੋਏ ਸਾਡੇ ਸੀਆਈਏ ਵੱਲੋਂ ਸਾਡੇ ਐਸਪੀਡੀ ਸਾਹਿਬ ਬੀਐਸਪੀਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇਨਸਪੈਕਟਰ ਐਸਐਚਓ ਜੀਰਾ ਸਦਰ ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੀ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਚ ਕਾਮਯਾਬੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰਨ ਤੇ 2 ਲੱਖ ਰੁਪਏ ਡਰਗ ਮਨੀ ਜਿੱਤੋਂ ਬਰਾਮਦ ਹੋਈ ਹੈ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ ਹੀ 74 ਨੰਬਰ ਮਕਦਮਾ ਜਿਹੜਾ ਪਹਿਲਾਂ ਆਫਕਵਰੀ ਹੋਈ ਸੀ ਉਹਦੇ ਵਿੱਚ ਕੀ ਰਿਸ਼ਤਾ ਜੀ ਉਹਨਾਂ ਨਾਲ ਜਿਹੜੇ ਮਾਪੂਕ ਸੀਗੇ ਕੀ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਫਰਾਗ ਦਸੋ ਇਹ ਉਸ ਦਾ ਉਸ ਦਾ ਦੂਜਾ ਭਰਾ ਹੈ ਜੀ ਇਹ ਇਹ ਰਿਸ਼ਪਾਲ ਸਿੰਘ ਉਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਮ ਸੀਗਾ ਜਸਵਿੰਦਰ ਸਿੰਘ ਉਹ ਜਸਵਿੰਦਰ ਸਿੰਘ ਨੂੰ ਸਾਨੂੰ ਵਾਂਟਡ ਆ ਉਹਨੂੰ ਫੜਾਂਗੇ ਯਾਨੀ ਕਿ ਦੋਵੇਂ ਮਾਮੇ ਨਾਲ ਸੀਗੇ ਜੀ ਹਾਂ ਜੀ ਇਹ ਸਾਰਾ ਪਰਿਵਾਰ ਹੀ ਇਨਵੋਲਵ ਹੋ ਰਿਹਾ ਹੈ ਆ ਬਿਲਕੁਲ ਦੇਖੋ ਆ ਕਾਫੀ ਜਣੇ ਇਹਦੇ ਵਿੱਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪ੍ਰਵਾਹ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੁਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਮੁਜਬਤ ਕਰਾਂਗੇ ਸਰ ਲੇਡੀਜ਼ ਕਿ ਜਿਹੜੇ ਫੈਮਲੀ ਦੇ ਬੱਚੇ ਵੀ ਸਾਹਮਣੇ ਆ ਰਹੇ ਆ ਜਿਹੜੇ ਪਹਿਲਾਂ ਤੁਸੀਂ ਮਾਮਲੇ ਜਿਹੜੇ ਰਜਿਸਟਰ ਕੀਤੇ ਆਂ ਉਹਦੇ ਵਿੱਚ ਸਾਹਮਣੇ ਆਈਆਂ ਨੇ ਜਿਹੜੀਆਂ ਲੇਡੀਜ਼ ਨੇ ਸਰ ਲੇਡੀਜ਼ ਇਨਵੋਲਡ ਹੋਊਗਾ ਕਿਸੇ ਵੀ ਤਰੀਕੇ ਨਾਲ ਸਵੇ ਦੇ ਦੇਖੋ ਜੀ ਇਹੀ ਹੈ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਆ ਤੇ ਸਾਰਾ ਪਰਿਵਾਰੀ ਜਿਵੇਂ ਕ੍ਰਿਮੀਨਲ ਕ੍ਰਿਮੀਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਿਮੀਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਗਏ ਜਾਂ ਕਿ ਸਾਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਟੈਂਸ ਵੀ ਆਇਆ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਹੀਂ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੁਸੀਂ ਤੁਸੀਂ ਇਹਨਾਂ ਨੂੰ ਫੜ ਸਕਦੇ ਤੇ ਜਿਹੜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਜਿਹਨਾਂ ਦੇ ਪਿੱਛੇ ਦੇ ਨੀ ਕਿਸੇ ਨੂੰ ਪਤਾ ਨਹੀਂ ਕਿ ਉਹ ਕਿੱਥੋਂ ਲੰਗਾਉਂਦੇ ਸੀ ਕਿਹਨੇ ਕਰਦੇ ਸੀ ਹਾਜੀ ਕਿੱਥੋਂ ਮੰਗਾਉਂਦੇ ਸੀ ਸਰ ਇਹ ਨਹੀਂ ਉਹੀ ਹੈ ਜੀ ਸਾਰੀ ਜਿਹੜੀ ਹੈਰੋ ਆਏ ਤਾਰੋਂ ਪਾਰ ਹੀ ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਵਿੱਚ ਕੀ ਚੱਲ ਰਹੀ ਆ ਇਹ ਇੱਕ 99ਵੇਂ ਕਿਉਂ ਦੇ ਰੈਸੀਪੀਐਂਟ ਹੈ 99ਵੇਂ ਨੰਬਰ ਦਾ ਉਹਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁਛਗਿਸ ਚੱਲ ਰਹੀ ਹੈ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀਆਂ ਚੀਜ਼ਾਂ ਪਰਿਵਾਰ ਦੇ ਹੋਰ ਵੀ ਮੈਂਬਰ ਵਿੱਚ ਇਨਵੋਲ ਹੋ ਸਕਦਾ ਹੈ ਅੱਜ ਸੁਵਿੰਦਰ ਸਿੰਘ ਦਾ ਆਪਾਂ ਹੈਗੇ ਜੀ ਉਹਦੇ ਵਿੱਚ ਆਪਾਂ ਕੰਬਿਨੈਟ ਕੀਤਾ ਹੀ ਹੋਇਆ ਸਾਨੂੰ ਵਾਂਟਡ ਹੈ ਜਿਹੜਾ ਦੂਜਾ ਭਰਾ ਹੈ ਅੱਜ ਰਚਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁਛਗਿਸਦਾਨ ਜੀ ਸਾਹਮਣੇ ਆਏਗੇ ਬਿਲਕੁਲ ਹੋ ਸਕਦੀ ਹੈ ਜਸਵਿੰਦਰ ਸਿੰਘ ਕੋਲੋਂ ਬਿਲਕੁਲ ਹੋ ਸਕਦੀ ਹੈ ਜੀ ਉਹਦੇ ਦੇ ਨਾਲ ਚੱਪਾ ਇਹ ਵੀ ਰਿਸ਼ਤੇਦਾਰਾਂ ਨੂੰ ਲੱਗਦਾ ਜੀ ਉਹ ਵੀ ਇਹ ਕਾਰੋਬਾਰ ਨਾਲ ਕੱਛ ਸਕਦੇ ਹੋਣ ਕਿ ਦੇਖੋ ਉਹਦੇ ਪੁੱਛਗੇ ਚ ਚੱਲ ਰਹੀ ਹੈ ਅਜੇ ਜਿਹੜੀ ਪੁੱਛਗੇ ਚ ਤੇ ਜਿਹੜੀਆਂ ਚੀਜ਼ਾਂ ਸਾਹਮਣੇ ਜੋ ਵੀ ਇਹਦੇ ਚ ਇਨਵੋਲਡ ਹੋਏ ਕਿਸੇ ਨੂੰ ਛੋਟ ਨਹੀਂ ਸਾਰੇ ਇਹਨਾਂ ਨੂੰ ਫੜ ਕੇ ਅੰਦਰ ਲੈਣਾ ਇਹ ਮਾਮਾ ਭਾਂਜਾ ਪੂਰੇ ਪਰਿਵਾਰ ਕੋਲ ਟੋਟਲ ਕਿੰਨਾ ਫੜਿਆ ਗਿਆ ਜੀ ਇਹਨਾਂ ਕੋਲ ਜੀ 2 ਕਿਲੋ ਪਹਿਲਾਂ ਫੜਿਆ ਗਿਆ ਸੀ ਤੇ ਹੁਣ 3.5 ਕਿਲੋ 5.5 ਕਿਲੋ ਇਹਨਾਂ ਦਾ ਟੋਟਲ ਰਿਕਵਰੀ ਹੈ